ਰਾਤਾਂ ਨੂੰ ਪਾਲੇ ਮਰਨ ਦੀ। ਤੁਹਾਨੂੰ ਆਹ ਕੀ ਲੋੜ ਤੀ ਉਰੇ ਏਡੇ ਝੱਖੜ ਝੋਲੇ ਦੇ ਵਿੱਚ ਬੈਠਣ ਦੀ, ਹਵਾ ਦੇ ਵਿੱਚ, ਠੰਡ 'ਚ? ਇਸ ਕਰਕੇ ਸਰਕਾਰ ਜ਼ਬਰ ਤੇ ਉਤਰੀ ਹੋਈ ਹੈ। ਇੱਕੋ ਇੱਕ ਤੁਹਾਡੀ ਜਿਣਸ ਰਹਿੰਦੀ ਹੈ, ਇੱਕੋ ਇੱਕ ਤੁਹਾਡੀ ਜ਼ਮੀਨ ਰਹਿੰਦੀ ਹੈ ਜਿਹੜੀ ਤੇ ਸਰਕਾਰ ਦੀ ਅੱਖ ਹੈ। ਹੁਣ ਜੇ ਭਾਰਤਮਾਲਾ ਰੋਡ ਕੱਢੀ ਹੈ, ਪੰਜ ਛੇ ਥਾਵੇਂ ਤੁਹਾਡੇ ਮੋਰਚੇ ਲੱਗੇ ਹੋਏ ਨੇ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਪੂਰਾ ਦੇ ਰਹੀ, ਧੱਕੇ ਨਾਲ ਬੁਲਡੋਜ਼ਰ ਲੈ ਕੇ ਮਿੱਟੀ ਪਾਉਣ ਆਉਂਦੇ ਨੇ। ਕੀ ਇਹ ਲੜਾਈ ਨਹੀਂ ਬਣਦੀ ਲੋਕਾਂ ਦੀ? ਤੁਹਾਡੀ ਜਥੇਬੰਦੀ ਇਕੱਲੀ ਕਿਉਂ ਲੜੀ ਜਾਂਦੀ ਹੈ? ਕਿਸੇ ਨੇ ਹਾਂ ਦਾ ਨਾਰਾ ਮਾਰਿਆ? ਕਿੰਨੇ ਥਾਵੇਂ ਮਲੇਰਕੋਟਲੇ ਦੇਖੋ ਲਾਠੀ ਚਾਰਜ ਹੋਇਆ, ਅੱਥਰੂ ਗੈਸ ਦੇ ਗੋਲੇ, ਤੁਸੀਂ ਸਤਾਰਾਂ ਨਾਕੇ ਤੋੜ ਕੇ ਉਸ ਜ਼ਮੀਨ 'ਚ ਵਾੜਦੇ ਹੋ ਮਾਲਕ। ਮਿੱਟੀ ਪਾ ਕੇ ਦਿਖਾ ਦੂ ਸਰਕਾਰ। ਲੇਲੇ ਵਾਲੇ ਪਾਈਪ ਲਾਈਨ ਦੱਬ ਰਹੇ ਨੇ, ਗੈਸ ਪਾਈਪ। ਪੰਤਾਲੀ ਪੰਜਾਹ ਮਿੰਟ ਤੁਹਾਡਾ ਜ਼ਿਲ੍ਹਾ ਢਾਈ ਸੌ ਦੀ ਗਿਣਤੀ ਭੀਖੀ ਤੋਂ ਅੱਗੇ ਟੱਪ ਕੇ ਲੜੀ ਜਾਂਦਾ। ਡਾਂਗਾਂ ਵੀ ਖਾਧੀਆਂ, ਅੱਥਰੂ ਗੈਸ ਦੇ ਗੋਲੇ ਵੀ ਚੱਲੇ, ਤੇ ਤੜਕੇ ਨੂੰ ਤੁਸੀਂ ਲੇਲੇ ਵਾਲੇ ਪਿੰਡ ਦੇ ਵਿੱਚ ਕਬਜ਼ਾ ਕਰ ਲਿਆ ਜਾ ਕੇ। ਮੈਂ ਪਿੰਡੋਂ ਜਦੋਂ ਰਾਤ ਦੇ ਦਸ ਵਜੇ ਤੁਰਿਆ, ਤੁਹਾਡੇ ਜ਼ਿਲ੍ਹੇ ਦੇ ਸੀਨੀਅਰ ਅਫਸਰ ਦਸ ਗੱਡੀਆਂ ਲਾ ਲਈਆਂ ਮੇਰੇ ਮਗਰ, ਅਸਤੌਜ ਤੋਂ ਮੋੜ ਕੇ ਲਿਆਂਦਾ ਪਿੰਡ 'ਚ ਮੈਨੂੰ, ਪਰ ਮੈਂ ਹੱਥ ਨਹੀਂ ਲੱਗਿਆ, ਗੱਡੀ ਨਹੀਂ ਰੋਕੀ ਮੈਂ। ਚਾਰ ਨਾਲ ਮੇਰੇ ਸੀਨੀਅਰ ਆਗੂ, ਤੇ ਪਿੰਡ ਦੇ ਵਿਚਾਲੇ ਵੜੇ ਸੀ ਕਿਸੇ ਦੇ ਘਰੇ, ਤੇ ਪਿੰਡ ਦੇ ਵਿੱਚ ਸਪੀਕਰ 'ਚ ਬੋਲਤਾ, ਆਹ ਤੁਹਾਡੀ ਗਿਣਤੀ ਥੋੜੀ ਹੈ, ਐਦੂੰ ਜ਼ਿਆਦੇ ਤਾਕਤ ਇਕੱਠੀ ਹੋ ਗਈ ਰਾਤ ਦੇ ਬਾਰਾਂ ਵਜੇ, ਤੇ ਪੁਲਿਸ ਦੇ ਹੱਥ ਨਹੀਂ ਲੱਗਣ ਦਿੱਤਾ ਮੈਨੂੰ। ਤੇ ਤਿੰਨ ਵਜੇ ਨੂੰ ਮੈਂ ਲੇਲੇ ਵਾਲੇ ਫਿਰਦਾ, ਫੇਰ ਕੋਈ ਨਾਕਾ ਨਹੀਂ ਲੱਗਿਆ ਹੋਇਆ ਸੀ, ਰਾਤ ਨੂੰ ਟੁੱਟ ਗਏ।